ਸੜਕੀ ਹਾਦਸੇ ਜੋ ਇਸ ਟਾਈਮ ਪੂਰੇ ਜ਼ੋਰ ਨਾਲ ਚੱਲ ਰਹੇ ਹੈ, ਪਰ ਇਸ ਟਾਈਮ ਜੋ ਅਸੀਂ ਖੜ੍ਹੇ ਹਾਂ ਰਾਮਪੁਰ ਕਲਾਂ ਛੱਤ ਲਾਈਟ 'ਤੇ, ਇੱਥੇ ਅਸੀਂ ਖੜ੍ਹੇ ਹਾਂ, ਜੋ ਕਿ ਇੱਥੇ ਇੱਕ ਬਹੁਤ ਹੀ ਦਰਦਨਾਕ ਹਾਦਸਾ ਜਿਹੜਾ ਵਾਪਰਿਆ ਹੈ ਕੈਂਟਰ ਤੇ ਆਪਣਾ ਟਰਾਲੇ ਦੇ ਵਿੱਚ, ਜਿਹੜਾ ਕਿ ਕੈਂਟਰ ਬਨੂੜ ਤੋਂ ਜੋ ਹੈ ਰਾਜਪੁਰਾ ਜਾ ਰਿਹਾ ਸੀਗਾ, ਲੇਕਿਨ ਜੋ ਇਹ ਵੱਡੇ ਵਾਲਾ ਕੈਂਟਰ ਹੈ, ਇਹ ਇੱਥੋਂ ਦੀ U-TURN ਲੈ ਰਿਹਾ ਸੀ। ਸਾਡੇ ਨਾਲ ਮੌਜੂਦ ਹੈ ਕੁਝ ਪ੍ਰਤੱਖਦਰਸ਼ੀ, ਜਿਨ੍ਹਾਂ ਨੇ ਕਿ ਜੋ ਇਸ ਟਾਈਮ ਵਿੱਚ ਇਹਨਾਂ ਨੇ ਉਹ ਡਰਾਈਵਰ ਨੂੰ ਨਿਕਾਲਿਆ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਤੇ ਕੀ ਹਾਦਸਾ ਹੋਇਆ, ਇਹਦੇ ਬਾਰੇ ਕੀ ਜਾਣਕਾਰੀ ਤੁਹਾਡੇ ਕੋਲ?
ਇੱਥੇ ਇੱਕ ਟਰੈਕਟਰ ਕੰਪਨੀ ਹੈ ਜੀ ਪਿੱਛੇ, ਉੱਥੇ ਘੋੜੇ ਆਉਂਦੇ ਆ ਜੀ, ਬੜੇ ਟਰੈਕਟਰ ਖਾਲੀ ਹੁੰਦੇ ਆ ਜੀ, ਉੱਥੋਂ ਬਾਹਰੋਂ ਆਉਂਦੇ ਆ।
ਜੀ।
ਤਾਂ ਉਹ ਟਰੈਕਟਰ ਖਾਲੀ ਕਰਕੇ ਆ ਰਿਹਾ ਸੀਗਾ, ਸਾਡੇ ਪਿੰਡ ਤੋਂ ਦੀ U-TURN ਲੈ ਰਿਹਾ ਸੀਗਾ।
ਜੀ।
ਅਤੇ ਜਿਹੜਾ ਕੈਂਟਰ ਹੈ ਜੀ, ਉਹ ਜ਼ੀਰਕਪੁਰ ਟੂ ਪਟਿਆਲਾ ਹਾਈਵੇ 'ਤੇ ਜਾ ਰਿਹਾ ਸੀਗਾ ਸਿੱਧਾ।
ਜੀ।
ਤਾਂ U-TURN 'ਚ ਉਹਦਾ ਇਹੋ ਜਿਹਾ ਪਤਾ ਨਹੀਂ ਕੀ ਸੰਤੁਲਨ ਵਿਗੜਿਆ, ਆਪਸ 'ਚ ਟਕਰਾਅ ਹੋਇਆ ਅਤੇ ਟਕਰਾਅ ਹੋ ਕੇ ਟਰਾਲਾ ਆ ਕੇ ਸਿੱਧਾ ਦੁਕਾਨਾਂ 'ਚ ਜਾ ਵੱਜਿਆ।
ਜੀ।
ਹਾਂਜੀ।
ਤੇ ਇਹਦੇ 'ਚ ਕੋਈ ਹਾਦਸੇ ਵਿੱਚ ਕਿਸੇ ਦੀ ਮੌਤ ਵੀ ਹੋਈ ਹੈ?
ਹਾਂਜੀ, ਇੱਕ ਕੈਂਟਰ ਚਾਲਕ ਦੀ ਮੌਕੇ 'ਤੇ ਹੀ ਮੌਤ ਹੋ ਚੁੱਕੀ ਹੈ ਜੀ।
ਤੇ ਉਹਨੂੰ ਕਿੱਥੇ ਭੇਜਿਆ ਹੈ?
ਉਹਨੂੰ ਡੇਰਾਬੱਸੀ ਲੈ ਕੇ ਗਏ ਆ ਜੀ।
ਤੇ ਐਸਐਸਐਫ ਦੀ ਟੀਮ ਜੋ ਹੈ ਮੌਕੇ ਤੇ ਆ ਗਈ ਜਾਂ ਲੇਟ ਆਈ?
ਮੈਂ ਐਸਐਸਐਫ ਦੀ ਟੀਮ ਮੌਕੇ 'ਤੇ ਹੀ ਆ ਗਈ ਸੀਗੀ। ਉਹਨਾਂ ਨੂੰ ਪਿੱਛੇ ਕੋਈ ਹਾਦਸਾ ਹੋਇਆ ਸੀਗਾ, ਉਹ ਸਿਰਫ 10 ਜਾਂ 15 ਮਿੰਟ ਲੇਟ ਹੋਈ ਸੀਗੀ। ਉਹਨਾਂ ਨੇ ਐਂਬੂਲੈਂਸ ਮੌਕੇ 'ਤੇ ਹੀ ਭੇਜਤੀ ਸੀਗੀ। ਜਦੋਂ ਤੱਕ ਅਸੀਂ ਬੰਦਾ ਕੱਢਿਆ, ਐਂਬੂਲੈਂਸ ਇੱਥੇ ਆ ਕੇ ਖੜ੍ਹੀ ਸੀਗੀ।
ਤੇ ਤੁਸੀਂ ਜਿਸ ਤਰ੍ਹਾਂ ਪਿੰਡ ਵਾਸੀ ਹੋ, ਇੱਥੇ ਹਾਦਸੇ ਹੋਣ ਦਾ ਮੇਨ ਕਾਰਨ ਕਿਆ ਰਹਿੰਦਾ ਭਾਈ ਜੀ?
ਮੇਨ ਕਾਰਨ ਤਾਂ ਜੀ ਇੱਥੇ ਹਾਦਸੇ ਹੋਣ ਦਾ ਪਿੱਛੇ ਨਾ ਜੀ ਦੋ ਕੰਕਰੀਟ ਪਲਾਂਟ ਹੈ ਜੀ। ਉਹ ਕੰਕਰੀਟ ਪਲਾਂਟ ਪਿੱਛੋਂ ਨਾ ਟਰਾਲੇ ਭਰ ਕੇ ਆਉਂਦੇ ਆ ਜੀ, ਉਹ ਇੱਥੇ ਆ ਕੇ ਧੋਂਦੇ ਆ ਜੀ ਆਪਣਾ ਜੋ ਵੀ ਉਹਨਾਂ ਦਾ ਮਿਕਸਚਰ ਦਾ ਹੁੰਦਾ। ਇੱਥੇ ਤੁਸੀਂ ਕਵਰ ਕਰ ਸਕਦੇ ਹੋ, ਸਾਰੀ ਰੋਡ 'ਤੇ ਬਜਰੀ ਹੀ ਬਜਰੀ ਹੈ। ਅਤੇ ਜਿੱਥੇ ਪਿਛਲੇ ਹਫ਼ਤੇ ਇੱਕ ਮੋਟਰਸਾਈਕਲ 'ਤੇ ਇੱਕ ਲੇਡੀ ਬੈਠੀ ਸੀਗੀ ਪਿੱਛੇ, ਉਹਦੇ ਹੱਥ 'ਚ ਬੱਚਾ ਸੀਗਾ, ਤਾਂ ਉਹ ਬਜਰੀ 'ਤੇ ਰਿੜਕ ਕੇ ਲੇਡੀ ਗਿਰ ਗਈ ਅਤੇ ਛੋਟੇ ਬੱਚੇ ਦੇ ਖਰੋਚਾਂ ਆਈਆਂ ਐਨ ਪੂਰੀਆਂ। ਉਹ ਜਿਹੜੇ ਆ ਕੰਕਰੀਟ ਪਲਾਂਟ ਹੈ, ਨਾ ਤਾਂ ਸਫਾਈ ਕਰਦੇ ਆ। ਸਾਰੀਆਂ ਦੁਕਾਨਾਂ ਸਾਡੇ ਅੱਡੇ 'ਤੇ ਤੁਸੀਂ ਦੇਖ ਸਕਦੇ ਹੋ, ਕੋਈ ਵੀ ਖਾਣੇ ਪੀਣੇ ਦੀ ਦੁਕਾਨ ਨਹੀਂ ਚੱਲਦੀ ਜੀ। ਕਿਉਂ ਨਹੀਂ ਚੱਲਦੀ? ਉਹਦਾ ਕਾਰਨ ਹੈ ਮਿੱਟੀ। ਇਹ ਮਿੱਟੀ ਇੱਥੇ 24 ਘੰਟੇ ਸਾਡੀਆਂ ਅੱਖਾਂ 'ਚ ਇਨਫੈਕਸ਼ਨ। ਮੇਰੀ ਅੱਡੇ 'ਤੇ ਦੁਕਾਨ ਹੈ, ਤਾਂ ਮੇਰੇ ਉੱਥੇ ਬੈਠਣ ਕਾਰਨ 24 ਘੰਟੇ ਅੱਖਾਂ 'ਚ ਇਨਫੈਕਸ਼ਨ ਰਹਿੰਦੀ ਹੈ।
ਮਤਲਬ
ਮੇਰੇ ਕੋਲ ਮੈਡੀਕਲ ਰਿਪੋਰਟਾਂ ਵੀ ਪਈਆਂ ਇਹਨਾਂ ਦੀਆਂ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਜੋ ਕੰਕਰੀਟ ਇੱਥੇ ਗੇਰਦੇ ਹੈ, ਇਹਦੇ ਇਸ ਸਲਿੱਪ ਹੋਣ ਕਾਰਨ ਹਾਦਸੇ ਦੇ ਜੋ ਵੱਡਾ ਕਾਰਨ ਹੈ ਉਹ ਇਹ ਬਣਦਾ।
ਹਾਂਜੀ, ਅਸੀਂ ਤਾਂ ਬਹੁਤ ਵਾਰੀ ਕੰਪਲੇਂਟ ਕਰ ਲਈ ਜੀ ਇਹਨਾਂ ਕੋਲ। ਇਹਨਾਂ ਨੇ ਸਾਨੂੰ ਲਿਖ ਕੇ ਵੀ ਦਿਆ ਹੋਇਆ ਕਿ ਅਸੀਂ ਹਫ਼ਤੇ 'ਚ 3 ਵਾਰੀ ਸਫਾਈ ਕਰੂੰਗੇ ਜੀ, ਪਾਣੀ ਛਿੜਕੂਗੇ ਜੀ। ਇਹ ਜਿਹੜਾ ਪਾਣੀ ਵੀ ਛਿੜਕਦੇ ਆ, ਜਿਹੜੇ ਇਹ ਕੈਂਟਰ ਖਾਲੀ ਕਰਕੇ ਆਉਂਦੇ ਆ, ਉਹਦੇ 'ਚ ਭਰ ਕੇ ਗੰਦਾ ਹੀ ਪਾਣੀ ਛਿੜਕ ਜਾਂਦੇ ਆ।
ਠੀਕ।
ਇਹ ਕੋਈ ਸਫਾਈ ਨਹੀਂ ਕਰਦੇ ਹੈਗੇ। ਇਹਨਾਂ ਤੋਂ ਸਾਰਾ ਪਿੰਡ ਬਹੁਤ ਪਰੇਸ਼ਾਨ ਹੈ।
ਬਾਬਾ ਜੀ, ਇਹ ਬਿਲਡਿੰਗ ਜਿਹੜੀ ਹੈ ਇਹ ਤੁਹਾਡੀ ਹੈ ਜਿਹਦੇ ਵੱਜਿਆ?
ਹਾਂਜੀ, ਆਪਣੀ ਹੈ ਜੀ, ਆਪਣੀ ਹੈ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ? ਚਲੋ ਜਾਨ।
ਮੰਗ ਕਿਆ, ਜੋ ਮੇਰੇ ਹਿਸਾਬ ਦੇ ਦੇਣਗੇ ਉਹ ਉਹ ਚੱਕਰ ਨਹੀਂ।
ਠੀਕ ਹੈ।
ਹਾਂ ਜੀ, ਹਾਂ, ਮਤਲਬ ਕਿਆ ਕਰੀਏ, ਬੰਦਾ ਫਸ ਗਿਆ।
ਇਹ ਸੀਗੇ ਸਾਡੇ ਨਾਲ ਪਿੰਡ ਵਾਸੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜੇ ਇਹ ਜੋ ਮੰਦਭਾਗਾ ਹਾਦਸਾ ਇੱਥੇ ਵਾਪਰਿਆ ਹੈ, ਇਸ ਦਾ ਕਾਰਨ ਕੀ ਰਿਹਾ। ਇਸ ਦਾ ਕਾਰਨ ਇਹਨਾਂ ਨੇ ਇਹ ਦੱਸਿਆ ਕਿ ਪਿੱਛੇ ਜੋ ਕੰਕਰੀਟ ਪਲਾਂਟ ਹੈ, ਇੱਥੇ ਆ ਕੇ ਧੋਇਆ ਜਾਂਦਾ ਹੈ, ਸਾਫ਼ ਕੀਤਾ ਜਾਂਦਾ ਹੈ, ਲੇਕਿਨ ਉਸ ਦੀ ਕੰਕਰੀਟ ਔਰ ਬਜਰੀ ਦੇ ਨਾਲ ਇੱਥੇ ਸਲਿੱਪ ਹੋਣ ਦੇ ਕਾਰਨ ਜੋ ਹਾਦਸੇ ਹੈ ਉਹ ਵਾਪਰਦੇ ਹੈ। Jatinder Lucky, Daily Post Punjab Haryana Himachal, Zirakpur.